ਜ਼ਿਲ੍ਹਾ ਪੁਲਿਸ ਸੰਗਰੂਰ ਦੇ ਵੱਲੋਂ ਸਾਲ 2025 ਦੇ ਦੌਰਾਨ ਨਸ਼ਿਆਂ, ਗੈਰਕਾਨੂੰਨੀ ਹਥਿਆਰਾਂ ਅਤੇ ਅਪਰਾਧੀਆਂ ਦੇ ਖਿਲਾਫ ਵੱਡੇ ਮੁਹਿੰਮ ਚਲਾਈ ਗਈ ਤੇ ਇਸ ਦੌਰਾਨ ਵੱਡੀ ਸਫਲਤਾ ਵੀ ਹਾਸਲ ਕੀਤੀ। ਉਥੇ ਸੀਨੀਅਰ ਸੁਪਰਡੈਂਟ ਆਫ ਪੁਲਿਸ ਸੰਗਰੂਰ ਸੰਦੀਪ ਸਿੰਘ ਰਾਹਲ ਦੇ ਦਿਸ਼ਾ-ਨਿਰਦੇਸ਼ਾਂ ਹੇਠ ਪੁਲਿਸ ਨੇ ਜ਼ਿਲ੍ਹੇ ਦੇ ਅਪਰਾਧ ਮੁਕਤ ਬਣਾਉਣ ਵੱਲ ਠੋਸ ਕਦਮ ਚੁੱਕੇ। ਪ੍ਰੈਸ ਨੋਟ ਦੇ ਮੁਤਾਬਕ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਟੀਕੇ ਆਦਿ ਬਰਾਮਦ ਕੀਤੇ ਗਏ ਨੇ। NDPS ਐਕਟ ਤਹਿਤ ਸੈਂਕੜੇ ਕੇਸ ਦਰਜ ਕਰਕੇ अनेका ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਦੌਰਾਨ ਕਰੋੜਾਂ ਰੁਪਏ ਦੀ ਨਸ਼ੀਲੀ ਸਮਗਰੀ ਅਤੇ ਨਕਦੀ ਵੀ ਸਬਤ ਕੀਤੀ ਗਈ ਜੀ ਅੱਜ ਅਸੀਂ ਇੱਥੇ ਪੁਲਿਸ ਲਾਈਨ ਸੰਗਰੂਰ ਦੇ ਵਿੱਚ ਇਕੱਤਰਤ ਹੋਏ ਹਾਂ ਆਪ ਸਭ ਦੇ ਮਾధ్యਮ ਰਾਹੀਂ ਸਾਡੇ ਲੋਕਾਂ ਨੂੰ ਸਾਡੇ ਸਿਟੀਜ਼ਨਸ ਨੂੰ ਦੱਸਣ ਲਈ ਕਿ ਸੰਗਰੂਰ ਪੁਲਿਸ ਨੇ 2025 ਦੇ ਵਿੱਚ ਕੀ ਕੀ ਪ੍ਰਾਪਤੀਆਂ ਕੀਤੀਆਂ ਕੀ ਉਪਰਾਲੇ ਕੀਤੇ ਤੇ ਕੀ ਕੀ ਸਾਨੂੰ ਸਫਲਤਾਵਾਂ ਮਿਲੀਆਂ ਨੇ ਸਭ ਤੋਂ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਦੇ ਮਹਿੰਮ ਦੇ ਤਹਿਤ ਅਸੀਂ ਲਗਭਗ 900 ਮੁਕਦਮੇ ਦਰਜ ਕੀਤੇ ਜਿਸ ਦੇ ਵਿੱਚ 1313 ਨਸ਼ਾ ਸਮਗਲਰਾਂ ਨੂੰ ਅਰੈਸਟ ਕੀਤਾ ਗਿਆ ਸਾਡੂੰ ਸਫਲਤਾ ਇਹ ਵੀ ਮਿਲੀ ਕਿ तकरीबन 20 ਲੱਖ ਰੁਪਏ ਡਰਗ ਮਨੀ ਬਰਾਮਦ ਹੋਇਆ ਵੱਖ-ਵੱਖ ਆਪਰੇਸ਼ਨਸ ਵਿੱਚ ਇਹਦੇ ਨਾਲ ਹੀ ਐਕਸਾਈਜ਼ ਐਕਟ ਦੇ ਤਹਿਤ 407 ਕੇਸਾਂ ਦੇ ਵਿੱਚ 421 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ 11 ਸਮਗਲਰਾਂ ਦੀ ਲਗਭਗ 4 ਸਾਡੇ 4 ਕਰੋੜ ਦੀ ਪ੍ਰਾਪਰਟੀ ਨੂੰ ਜਾਬਤ ਦੇ ਅਨੁਸਾਰ ਫ੍ਰੀਜ਼ ਕਰਾਇਆ ਗਿਆ। ਇਹਦੇ ਨਾਲ ਹੀ ਮੈਂ ਆਪ ਨੂੰ ਦੱਸਾਂਗਾ ਕਿ ਤਕਰੀਬਨ 32 ਨਸ਼ਾ ਤਸਕਰਾਂ ਦੀ ਪ੍ਰਾਪਰਟੀ ਜਿਹੜੀ ਉਹਨਾਂ ਨੇ ਨਜਾਇਜ਼ ਬਣਾਈ ਹੋਈ ਸੀ ਉਸ ਦੀ ਜਾਬਤ ਦੇ ਅਨੁਸਾਰ ਡਿਮੋਲੀਸ਼ਨ ਕਰਵਾਈ ਗਈ। ਅਤੇ 2434 ਵਿਅਕਤੀਆਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਇਲਾਜ ਅਤੇ ਦਵਾਈ ਦੇ ਲਈ ਦਾਖਲ ਕਰਾਇਆ ਗਿਆ। ਲਗਭਗ 2670 ਜਾਗਰੂਕ ਮੀਟਿੰਗਾਂ ਤੇ ਕੈਂਪਸ ਕਰਵਾਈਆਂ ਗਈਆਂ। ਜਿਸ ਦੇ ਵਿੱਚ ਖੁਦ ਐਸਪੀ ਰੈਂਕ ਡੀਐਸਪੀ ਰੈਂਕ ਅਤੇ ਐਸਐਚਓ ਤੇ ਚੌਂਕੀ ਇਨਚਾਰਜ ਰੈਂਕ ਅਫੀਸ਼ੀਅਲਸ ਨੇ ਹਿੱਸਾ ਲਿਆ ਤੇ ਲੋਕਾਂ ਨੂੰ ਜਾਗਰੂਕ ਕੀਤਾ ਅ ਅਸੀਂ ਚੋਰੀशुदा 133 ਵੀਕਲ ਬਰਾਮਦ ਕੀਤੇ 119 ਪਗੋੜੇ ਜਾਂ ਪ੍ਰੋਕਲੇਮਡ ਆਫੈਂਡਰਸ ਨੂੰ ਅਰੈਸਟ ਕੀਤਾ ਅਤੇ 86000 8600 ਤੋਂ ਵੱਧ ਦਰਖਾਸਤਾਂ ਦਾ ਨਿਪਟਾਰਾ ਵੀ ਕੀਤਾ ਜਿੱਥੇ ਤੱਕ ਸਾਈਬਰ ਕ੍ਰਾਈਮ ਦੀ ਗੱਲ ਹੈ ਲਗਭਗ 1100 ਦਰਖਾਸਤਾਂ ਦੇ ਵਿੱਚ ਅਸੀਂ ਡੇਡ ਨੂੰ ਡਿਸਪੋਜ਼ ਆਫ ਕਰਾਉਂਦੇ ਹੋਏ ਡੇਡ ਕਰੋੜ ਦੀ ਬਰਾਮਦਗੀ ਕਰਾਈ ਗਈ ਅਤੇ ਚੋਰੀ ਛੁਦਾ ਜਾਂ ਫਿਰ ਜੋ ਗੁੰਮ ਹੋਏ ਨੇ ਉਹ 580 ਮੋਬਾਈਲ ਫੋਨ ਪਬਲਿਕ ਨੂੰ ਮੁਹੱਈਆ ਕਰਾਏ ਗਏ ਇਨਾ ਸਭ ਚੰਗੇ ਕੰਮਾਂ ਲਈ ਚੰਗੇ ਉਪਰਾਲਿਆਂ ਦੇ ਲਈ ਸਾਨੂੰ ਮਾਨਯੋਗ ਡੀਜੀਪੀ ਪੰਜਾਬ ਸਰ ਅਤੇ ਸਰਕਾਰ ਵੱਲੋਂ ਬਹੁਤ ਸਾਰੇ ਰਿਵਾਰਡਸ ਨਾਲ ਨਵਾਜ਼ਿਆ ਗਿਆ ਜਿਸ ਦੇ ਵਿੱਚ ਲਗਭਗ 121 ਅਪਰੀਸੀਏਸ਼ਨ ਲੈਟਰਸ 198 ਡੀਜੀਪੀ ਕਮੈਂਡੇਸ਼ਨ ਡਿਸਕਸ ਇੱਕ ਸੀਐਮ ਮੈਡਲ ਫਾਰ ਆਊਟਸਟੈਂਡਿੰਗ ਡਿਵੋਸ਼ਨ ਟੂ ਡਿਊਟੀ 12000 ਤੋਂ ਵੱਧ ਕਲਾਸ 1 ਸਰਟੀਫਿਕੇਟ ਕਲਾਸ 3 ਕਲਾਸ 2 ਅਤੇ ਕਲਾਸ 1 ਸਰਟੀਫਿਕੇਟਸ ਨੋ ਲੋਕਲ ਰੈਂਕ ਅਤੇ ਲਗਭਗ 1358000 ਦੀ ਕੈਸ਼ ਰਿਵਾਰਡਸ ਨਾਲ ਸਨਮਾਨਿਤ ਕੀਤਾ ਗਿਆ ਮੈਂ ਆਪ ਸਭ ਨੂੰ ਇਹ ਵੀ ਦੱਸਾਂਗਾ ਕਿ ਸੰਗਰੂਰ ਪੁਲਿਸ ਗਾਇਨ ਦੇ ਵਿੱਚ ਜਿਹੜਾ ਗਰਾਊਂਡ ਹੈ ਜਿੱਥੇ ਜ ਬੜੀ ਸਾਰੀ ਅਨੇਕਾਂ ਸਪੋਰਟਿੰਗ ਫੈਸਿਲਿਟੀਆਂ ਨੇ ਉੱਥੇ ਸਾਡੇ ਅਫਸਰ ਵੀ ਸ਼ਾਮ ਨੂੰ ਸਵੇਰੇ ਜਾਂਦੇ ਨੇ ਸਾਡੇ ਸੰਗਰੂਰ ਪੁਲਿਸ ਦੇ ਮੁਲਾਜ਼ਮ ਹੀ ਬੱਚਿਆਂ ਨੂੰ ਕੋਚ ਕਰਦੇ ਨੇ ਤੇ ਉੱਥੇ ਲਗਭਗ 550 ਬੱਚਾ ਹਰ ਰੋਜ਼ ਸ਼ਾਮ ਨੂੰ ਵੱਖ-ਵੱਖ ਸਪੋਰਟਸ ਦੇ ਵਿੱਚ ਕੋਚਿੰਗ ਲੈਂਦਾ ਹੈ ਜਿਨ੍ਹਾਂ ਵਿੱਚੋਂ ਕਈ ਬੱਚਿਆਂ ਨੇ ਇੰਨਾ ਅੱਛਾ ਕੀਤਾ ਕਿ ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਮਿਲੀਆਂ ਨੇ ਮੈਂ ਇੱਕ ਵਾਰ ਆਪਣੇ ਸਾਰੇ ਟੀਮ ਆਪਣੇ ਸਾਰੇ ਅਫਸਰ ਸਹਿਬਾਨ ਆਪਣੀ ਸਾਰੀ ਫੋਰਸ ਦੇ ਤਰਫੋਂ ਸਾਰੇ ਜ਼ਿਲ੍ਹਾ ਨਿਵਾਸੀਆਂ ਨੂੰ ਸਭ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ ਵਧਾਈਆਂ ਦਿੰਦਾ ਤੇ ਆਸ ਤੇ ਉਮੀਦ ਰੱਖਦਾ ਹਾਂ ਕਿ ਆਪਾਂ ਸਭ ਇਕੱਠੇ ਮਿਲ ਕੇ ਹੋਰ ਤਰੱਕੀ ਕਰਾਂਗੇ ਤੇ ਆਪਣੇ ਪੰਜਾਬ ਨੂੰ ਮੁੜ ਰਗਲਾ ਪੰਜਾਬ ਬਣਾਵਾਂਗੇ